ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦੁਕਾਨਦਾਰ ਦੀ ਕਨਪੱਟੀ ਦੇ ਉੱਤੇ ਪਿਸਤੌਲ ਰੱਖ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨਦਾਰ ਜਦ ਆਪਣੀ ਦੁਕਾਨ ਦੇ ਉੱਤੇ ਬੈਠਾ ਸੀ ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਬਾਜ਼ਾਰ ਦੇ ਵਿੱਚ ਹੀ ਡਰ ਦਾ ਮਾਹੌਲ ਬਣ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਛੋਟੀ ਜਿਹੀ ਕਨਫੈਕਸ਼ਨਰੀ ਦੀ ਦੁਕਾਨ ਸੀ, ਜਿਸ ਦੇ ਦੁਕਾਨਦਾਰ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸ ਦੇ ਮੱਥੇ ਦੇ ਉੱਤੇ ਬੰਦੂਕ ਰੱਖ ਕੇ ਸਾਰੇ ਦਿਨ ਦੀ ਕਮਾਈ ਉਸ ਪਾਸੋਂ ਲੁੱਟ ਲਿੱਤੀ ਗਈ ਹੈ। ਦੱਸ ਦਈਏ ਕਿ ਖਬਰ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦੁਕਾਨਦਾਰ ਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸ ਤੇ ਦੁਕਾਨਦਾਰ ਦੇ ਵੱਲੋਂ ਦੱਸਿਆ ਗਿਆ ਕਿ ਰੋਜ਼ ਦੀ ਤਰ੍ਹਾਂ ਹੀ ਆਪਣੀ ਦੁਕਾਨ ਦੇ ਉੱਤੇ ਬੈਠਾ ਸੀ ਤਾਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਜਿਨ੍ਹਾਂ ਨੇ ਆਪਣੇ ਮੂੰਹ ਵਲੇਟੇ ਹੋਏ ਸੀ ਤਾਂ ਕਿ ਉਹਨਾਂ ਦੀ ਕੋਈ ਪਛਾਣ ਨਾ ਕਰ ਸਕੇ। ਤਾਂ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਉਤਰ ਕੇ ਦੁਕਾਨ ਦੇ ਅੰਦਰ ਆਇਆ ਔਰ ਦੂਸਰਾ ਨੌਜਵਾਨ ਮੋਟਰਸਾਈਕਲ ਤੇ ਸਵਾਰ ਦੁਕਾਨ ਦੇ ਬਾਹਰ ਖੜਾ ਸੀ ਔਰ ਆਉਂਦੇ ਸਾਰ ਹੀ ਉਸਨੇ ਬੰਦੂਕ ਕੱਢ ਕੇ ਦੁਕਾਨਦਾਰ ਦੇ ਮੱਥੇ ਦੇ ਉੱਤੇ ਲਗਾ ਦਿੱਤੀ। ਪਹਿਲਾਂ ਤਾਂ ਦੁਕਾਨਦਾਰ ਨੂੰ ਲੱਗਾ ਕਿ ਕੋਈ ਮਜ਼ਾਕ ਕਰ ਰਿਹਾ, ਪਰ ਜਦੋਂ ਉਸਨੇ ਪਿਸਟਲ ਕੌਕ ਕਰਕੇ ਕਿਹਾ ਕਿ ਜੋ ਕੁਝ ਹੈ ਕੱਢ ਦੇ, ਨਹੀਂ ਤਾਂ ਗੋਲੀ ਮਾਰ ਦੇਵਾਂਗਾ, ਤਾਂ ਉਹ ਡਰ ਗਿਆ। ਇੰਨੇ ਨੂੰ ਉਸ ਨੌਜਵਾਨ ਨੇ ਆਪ ਹੀ ਦੁਕਾਨਦਾਰ ਦਾ ਗੱਲਾ ਖੋਲ੍ਹਿਆ ਔਰ ਗੱਲੇ ਦੇ ਵਿੱਚ ਪਈ ਹੋਈ ਸਾਰੀ ਨਕਦੀ ਆਪਣੀ ਜੇਬ ਵਿੱਚ ਪਾ ਕੇ ਉੱਥੋਂ ਫਰਾਰ ਹੋ ਗਿਆ। ਤਾਂ ਜਿਸ ਤੋਂ ਬਾਅਦ ਪੂਰੇ ਬਾਜ਼ਾਰ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਸ਼ਰੇਆਮ ਆਏ ਦੋ ਨੌਜਵਾਨਾਂ ਦੇ ਵੱਲੋਂ ਭਰੇ ਬਾਜ਼ਾਰ ਦੇ ਵਿੱਚ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨਦਾਰ ਦੇ ਮੱਥੇ ਦੇ ਉੱਤੇ ਬੰਦੂਕ ਰੱਖ ਕੇ ਉਸ ਕੋਲੋਂ ਪੈਸੇ ਦੀ ਲੁੱਟ ਕੀਤੀ ਗਈ ਹੈ। ਦੱਸ ਦਈਏ ਕਿ ਦੁਕਾਨਦਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਦੇ ਗੱਲੇ ਦੇ ਵਿੱਚ ਸਾਰੇ ਦਿਨ ਦੀ ਕਮਾਈ ਸੀ, ਕਰੀਬ 10,000 ਰੁਪਏ ਸੀ, ਜਿਸ ਨੂੰ ਇਹਨਾਂ ਬਦਮਾਸ਼ਾਂ ਦੇ ਵੱਲੋਂ ਲੁੱਟ ਲਈ ਗਈ ਹੈ। ਤਾਂ ਇੱਕ ਵਾਰ ਫਿਰ ਤੋਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਲਾਅ ਐਂਡ ਆਰਡਰ ਨੂੰ ਚੈਲੰਜ ਕੀਤਾ ਗਿਆ। ਦੱਸ ਦਈਏ ਕਿ ਬਾਜ਼ਾਰ ਦੇ ਨੇੜੇ ਹੀ ਜੱਜਾਂ ਦੀਆਂ ਤੇ ਪੁਲਿਸ ਦੇ ਵੱਡੇ ਅਧਿਕਾਰੀਆਂ ਦੀਆਂ ਰਿਹਾਇਸ਼ਾਂ ਹਨ, ਤਾਂ ਉਸ ਦੇ ਕੋਲ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਵੇਖ ਸਕਦੇ ਹੋ ਕਿ ਇਹੋ ਜਿਹੇ ਲੁਟੇਰੇ ਹੱਥਾਂ 'ਚ ਹਥਿਆਰ ਲੈ ਕੇ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਘੁੰਮ ਰਹੇ ਨੇ। ਸ਼ਰੇਆਮ ਹੀ ਭਰੇ ਬਾਜ਼ਾਰ ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਦੁਕਾਨਦਾਰ ਦੇ ਮੱਥੇ ਦੇ ਉੱਤੇ ਬੰਦੂਕ ਰੱਖ ਕੇ ਉਸ ਦੇ ਪਾਸੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਹੁਣ ਪੁਲਿਸ ਦੇ ਵੱਲੋਂ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੋਵੇਂ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦੀ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਤੇ ਇਸ ਮਾਮਲੇ ਨੂੰ ਲੈ ਕੇ ਦੁਕਾਨਦਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਵੇਖ ਸਕਦੇ ਹੋ ਕਿ ਭਰੇ ਬਾਜ਼ਾਰ ਦੇ ਵਿੱਚ ਬੇਖੌਫ ਇਹਨਾਂ ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੱਥਾਂ 'ਚ ਹਥਿਆਰ ਲੈ ਕੇ ਦੁਕਾਨ ਦੇ ਅੰਦਰ ਦਾਖਲ ਹੋਏ ਔਰ ਦੁਕਾਨਦਾਰ ਦੇ ਮੱਥੇ ਦੇ ਉੱਤੇ ਪਿਸਤੌਲ ਰੱਖ ਕੇ ਉਸਦੇ ਸਾਰੇ ਪੈਸੇ, ਉਸਦੇ ਸਾਰੇ ਦਿਨ ਦੀ ਕਮਾਈ ਉਸ ਪਾਸੋਂ ਖੋਹ ਕੇ ਉੱਥੋਂ ਫਰਾਰ ਹੋ ਗਏ।
ਆ ਕੇ ਉਹਨੇ ਸਿੱਧੀ ਪਿਸਟਲ ਕੌਕ ਕੀਤੀ ਹੈ, ਮੇਰੇ ਸਿਰ ਤੇ ਲਾਤੀ ਹੈ ਤੇ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚੋਂ ਜਿੰਨੇ ਹੈਗੇ। ਤੇ ਮੈਂ ਪਹਿਲੇ ਤਾਂ ਇਹ ਸੋਚਿਆ, ਮੈਂ ਕਿਹਾ ਕੋਈ ਮੁੰਡਾ ਯਾਰ ਦੋਸਤ ਹੈਗਾ, ਮਜ਼ਾਕ ਕਰਦਾ ਪਿਆ। ਤੇ ਮੈਂ ਕਿਹਾ ਯਾਰ ਤੂੰ ਕੀ ਕਰਦਾ ਪਿਆ? ਤੇ ਉਹ ਫਿਰ ਉਹਨੇ ਕਿਹਾ, ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ। ਤੇ ਫਿਰ ਗੱਲਾ ਖੋਲਿਆ, ਪੈਸੇ ਕੱਢ ਲਏ ਵਿੱਚੋਂ ਤੇ ਨਿਕਲ ਗਿਆ। ਜਾਂਦੇ ਜਾਂਦੇ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰ ਗਿਆ ਤੇ ਮੈਂ ਅੰਦਰ ਬੰਦ ਹੋ ਗਿਆ। ਤੇ ਮੈਂ ਫੋਨ ਆਪਣੇ ਗੁਆਂਢੀ ਨੂੰ ਕੀਤਾ, ਉਹਨੇ ਆ ਕੇ ਦਰਵਾਜ਼ਾ ਖੋਲ੍ਹਿਆ।
ਬਾਹਰ ਜਿਹੜਾ ਖੜਾ ਸੀ ਉਹਦਾ ਹੁਲੀਆ ਜਾਂ ਇਹਦਾ ਹੁਲੀਆ
ਨਹੀਂ, ਉਹਨੂੰ ਮੈਂ ਬਿਲਕੁਲ ਨਹੀਂ ਦੇਖਿਆ।
ਬਾਹਰ ਵਾਲੇ ਨੂੰ ਨਹੀਂ ਦੇਖਿਆ।
ਨਾ,
ਅੰਦਰ ਵਾਲੇ ਦਾ ਹੁਲੀਆ, ਕੱਦ ਕਿੱਦਾਂ ਦਾ ਸੀ?
ਕੱਦ ਹੋਣਾ 5 ਫੁੱਟ 8 ਇੰਚ ਹੋਣਾ ਕੱਦ ਉਹਦਾ।
ਕਿੰਨੀ ਕੁ ਉਮਰ ਦੇ ਲੱਗਦੇ ਸੀ?
22-23 ਸਾਲ ਦਾ ਹੋਣਾ ਮੁੰਡਾ।
22-23 ਸਾਲ ਦਾ।
ਹਾਂ।
ਫਿਰ ਤੁਸੀਂ ਪੁਲਿਸ ਨੂੰ ਇਨਫਾਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਫਾਰਮ ਕੀਤਾ।
112 ਤੇ ਕਾਲ ਕੀਤੀ ਹੈ ਜਾਂ ਥਾਣੇ?
ਨਹੀਂ, ਕੰਟਰੋਲ ਰੂਮ 'ਚ ਕੀਤਾ ਸੀ।
ਆਇਆ ਕੋਈ?
ਹਾਂ, ਪੁਲਿਸ ਵਾਲੇ ਆ ਗਏ ਸੀ ਸਰ।
ਦੇਖੀਏ।
ਹਾਂਜੀ।
ਤੇ ਜਿੱਦਾਂ ਸ਼ਹਿਰ ਦੇ ਹਾਲਾਤ ਖਰਾਬ ਹੋ ਰਹੇ ਆ, ਦਿਨ ਦਿਹਾੜੇ ਚੋਰੀਆਂ ਹੁੰਦੀਆਂ, ਡਾਕੇ ਪੈਂਦੇ ਆ, ਔਰ ਅੱਜ ਤੁਹਾਡੇ ਨਾਲ ਹੋ ਗਈ ਹੈ, ਜ਼ਿਆਦਾ ਟਾਈਮ ਹੀ ਨਹੀਂ ਹੋਇਆ, 8:30 9 ਵਜੇ ਦਾ ਟਾਈਮ ਹੋਣਾ।
7:30 ਵਜੇ। 7:30 ਵਜੇ।
7:30 ਵਜੇ। ਹਾਂ, ਕੀ ਕਹਿਣਾ ਚਾਹੋਗੇ?
ਹਾਲਾਤ ਬਹੁਤ ਖਰਾਬ ਨੇ। ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਏ ਆ ਇਹਨਾਂ ਵਾਸਤੇ। ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ। ਇਹ ਤੇ ਕਿਸੇ ਨਾਲ ਵੀ ਹੋ ਸਕਦਾ ਕੱਲ ਨੂੰ।
ਬਾਕੀ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ?
ਸੇਫ।
ਆਪਣਾ ਧਿਆਨ ਰੱਖੋ, ਹੋਰ ਕੀ ਹੋ ਸਕਦਾ ਹੈ?
ਕੱਲ ਸ਼ਾਮ ਕਰੀਬ 8 ਵਜੇ ਥਾਣਾ ਸਿਟੀ ਗੁਰਦਾਸਪੁਰ ਵਿੱਚ ਇਨਫੋਰਮੇਸ਼ਨ ਆਈ ਸੀ, ਜਿਸ ਵਿੱਚ ਸ਼੍ਰੀ ਅਰੁਣ ਦੱਤਾ ਜੀ, ਜੋ ਕਿ ਦੁਕਾਨਦਾਰ ਨੇ, ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਪਰ ਕੁਝ ਦੋ ਨੌਜਵਾਨਾਂ ਨੇ ਆ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜੋ ਪੁਲਿਸ ਵੱਲੋਂ ਉਸੇ ਵਕਤ ਉਹਨਾਂ ਦੀ ਦੁਕਾਨ ਪਰ ਮੌਕਾ ਵਾਰਦਾਤ ਪਰ ਜਾ ਕੇ ਮੌਕਾ ਵੇਖਿਆ ਗਿਆ। ਡੀਐਸਪੀ ਸਿਟੀ ਸਾਹਿਬ, ਸੀਆਈਏ ਇੰਚਾਰਜ ਵੀ ਮੌਕਾ ਤੇ ਆਏ। ਇਸ ਤੋਂ ਬਾਅਦ ਅਲੱਗ-ਅਲੱਗ ਟੀਮਾਂ ਬਣਾ ਬਣਾ ਕੇ ਦੋਸ਼ੀਆਂ ਨੂੰ ਟਰੇਸ ਕਰਨ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।